ਆਉਂਦੀ ਹੈ ਨਾ, ਕਹਿੰਦੇ ਕਿ ਬੂਟਾ ਸਿੰਘ ਹਰੇਕ ਦੀ ਜਿਹੜੀ ਹੈਗੀ ਆ, ਮੰਨ ਲਓ ਜਿਹੜਾ ਆਪਣਾ ਲਾਈਵ ਹੋ ਜਾਂਦਾ, ਦੋ ਚਾਰ ਵੀਡੀਓ ਪਾਉਂਦਾ ਹੈਗਾ, ਆਪਦੀ ਵਿਊ ਲਾਉਣ ਦੀ ਪੌਰਾ ਵੀ ਅਸੀਂ ਅੱਜ ਸਿਮਰਜੀਤ ਨੂੰ ਫੜਨਾ, ਅੱਜ ਅਸੀਂ ਢਪਾਲੀ ਨੂੰ ਫੜਨਾ, ਅੱਜ ਅਸੀਂ ਦੀਪ ਸਿੱਧੂ ਨੂੰ ਫੜਨਾ, ਅੱਜ ਅਸੀਂ ਅੰਮ੍ਰਿਤਪਾਲ ਤੇ ਲਾ ਲਓ। ਅੰਮ੍ਰਿਤਪਾਲ ਨੇ ਕੀ ਇਹੋ ਜਿਹਾ ਮਾੜਾ ਕਰਤਾ ਸੀ? ਅੰਮ੍ਰਿਤਪਾਲ ਦੀ ਦੱਸ ਦਿਓ, ਖੁੱਲ੍ਹ ਕੇ ਗੱਲ ਦੱਸ ਦਿਓ।
6 ਮਹੀਨਿਆਂ ਦੇ ਵਿੱਚ ਬੰਦੇ ਨੇ ਕਿੰਨੀ ਗੁਰਮਤਿ ਸਿੱਖ ਲਈ, ਕਿੰਨਾ ਕੁ ਇਤਿਹਾਸ ਸਿੱਖ ਲਿਆ। ਪਲੱਸ 2 ਪਾਸ ਹੈ ਉਹ ਬੰਦਾ, ਦੁਬਈ ਦੇ ਵਿੱਚ ਛੋਟਾ ਜਿਹਾ ਕਾਰੋਬਾਰ ਕਰਦਾ ਹੈ।
ਜੀ।
ਉਹਨੂੰ ਪਲਾਨ ਕਰਕੇ ਇੱਥੇ ਲਾਇਆ ਗਿਆ, ਠੀਕ ਹੈ। ਤੇ ਉਹਦੇ ਘਰ ਵਾਲੀ ਡਿਬਰੂਗੜ੍ਹ ਬੈਠੀ ਹੈ ਇਸ ਵਕਤ, ਤੁਹਾਨੂੰ ਪਤਾ ਹੋਣਾ, ਫਲੈਟ ਲੈ ਕੇ, ਠੀਕ ਹੈ। ਤੇ ਅੱਜ ਅਰਦਾਸਾਂ ਹੋ ਰਹੀਆਂ ਨੇ, ਘਰ ਵਾਲੀ ਕਿਉਂ ਨਹੀਂ ਸ਼ਾਮਲ ਹੁੰਦੀ? ਠੀਕ ਹੈ ਨਾ? ਅੰਮ੍ਰਿਤਪਾਲ ਨੇ 25-30 ਕਰੋੜ ਰੁਪਈਆ ਕਲਸੀ ਦੇ ਅਕਾਊਂਟ ਵਿੱਚੋਂ ਫੜਿਆ ਗਿਆ, ਉਹਦੇ ਚਾਚੇ ਕੋਲੋਂ ਫੜਿਆ ਗਿਆ। ਤੇ ਇਹ ਪੈਸੇ ਇਕੱਠੇ ਕਰਨ ਦਾ ਢੰਗ ਨਹੀਂ ਤੇ ਹੋਰ ਕੀ ਆ?
ਨਹੀਂ, ਇਹ ਤਾਂ ਸਰਕਾਰਾਂ ਦੇ ਹੋਣੇ ਨੇ, ਆਪਣੇ ਕੋਲ ਸਬੂਤ।
ਸਰਕਾਰਾਂ ਦੇ ਨਹੀਂ, ਬੈਂਕ ਅਕਾਊਂਟ ਪਿਆ ਮੇਰੇ ਕੋਲੇ ਉਸ ਚੀਜ਼ ਦਾ, ਜਿਹੜੇ ਪੈਸੇ ਪਾਏ ਹੋਏ ਨੇ।
ਅੱਛਾ ਜੀ।
ਬਾਹਰੋਂ ਫੋਰਨ ਕੰਟਰੀ ਨੇ ਕੈਨੇਡਾ ਫੋਨ ਕੀਤੇ ਹੋਏ ਨੇ ਵੀ ਆਹ ਦੇਖੋ ਜਲੂਸ ਕਰਤੂਤ ਇਹਨਾਂ ਦੀ।
ਬੈਂਕ ਜਿਹੜੇ ਤੁਹਾਡੇ ਕੋਲੇ ਅਕਾਊਂਟ ਨੇ, ਉਹ ਸਾਨੂੰ ਦੇ ਸਕਦੇ ਹੋ?
ਹਾਂ, ਦੇਊਂਗਾ, ਜਦੋਂ ਮਰਜ਼ੀ ਲੈ ਲਿਓ।
ਤੇ ਮੰਨ ਲਓ ਚਲੋ ਉਹ ਅੰਮ੍ਰਿਤ ਉਹ ਛਕਾਉਂਦਾ ਸੀ, ਨਸ਼ਿਆਂ ਤੋਂ ਉਹ ਦੂਰ ਕਰਵਾਉਂਦਾ ਸੀ। ਅੱਜ ਚਲੋ ਉਹਦੇ ਮੰਨ ਲਓ ਡਿਬਰੂਗੜ੍ਹ ਬੈਠਾ ਹੈਗਾ, ਤੁਸੀਂ ਕਹਿਤਾ ਵੀ ਉਹਦੀ ਪਤਨੀ ਵੀ ਉੱਥੇ ਬੈਠੀ ਆ, ਮਾਂ ਪਿਓ ਤਾਂ ਫਿਰਦਾ ਨਾ ਉਹਦਾ।
ਵੀਰ ਮੇਰਿਆ, ਕੋਈ ਮਰਜ਼ੀ ਫਿਰਦਾ ਰਵੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਗੱਲ ਤਾਂ ਇਹ ਹੈਗਾ ਵੀ ਅੰਮ੍ਰਿਤਪਾਲ ਨਸ਼ੇ ਛੁਡਾਉਂਦਾ ਸੀ।
ਜੀ।
Welcome, ਮੈਂ ਵੀ ਨਾਲ ਖੜਦਾ। ਅੰਮ੍ਰਿਤ ਛਕਾਉਂਦਾ ਸੀ, welcome, ਮੈਂ ਵੀ ਨਾਲ ਖੜਦਾ।
ਜੀ।
ਥਾਣਿਆਂ ਤੇ ਜਾ ਕੇ ਤੁਸੀਂ ਗੁੰਡਾਗਰਦੀ ਕਰੋ, ਇੱਕ ਛੋਟੇ ਜਿਹੇ ਕੇਸ ਪਰਚਾ ਰੱਦ ਕਰਾਉਣਾ ਤੇ ਥਾਣੇ ਤੇ ਕਬਜ਼ਾ ਕਰੋ, ਪੁਲਿਸ ਤੇ ਤੁਸੀਂ ਗੋਲੀਆਂ ਚਲਾਓ, ਡਾਂਗ ਲਾਠੀਆਂ ਚਲਾਓ, ਇਹ ਕਿੱਧਰਲੀ ਭਲਮਾਨਸੀ?
ਕਬਜ਼ਾ ਨਹੀਂ, ਉੱਥੇ ਕਬਜ਼ਾ ਕਿਵੇਂ ਕਰ ਲਿਆ? ਕਬਜ਼ਾ ਤਾਂ ਉਹ ਹੁੰਦਾ, ਮੰਨ ਲਓ ਜੇ ਥਾਣੇ ਨੂੰ ਬਾਹਰ ਕੱਢਦੇ ਹੁੰਦੇ, ਮੰਨ ਲਓ ਥਾਣੇ ਦੇ ਵਿੱਚ ਸਾਰੇ ਅਫਸਰ ਬੈਠੇ ਗੱਲਾਂ ਕਰੀ ਜਾਂਦੇ, ਉਹ ਕਬਜ਼ਾ।
ਥਾਣੇ ਦੇ ਵਿੱਚ 10 ਬੰਦੇ ਨੇ ਮੁਲਾਜ਼ਮ, ਬਾਅਦ ਦੇ ਵਿੱਚ ਪੁਲਿਸ ਲਾਈ ਆ ਉਹਨਾਂ ਨੇ। ਤੁਸੀਂ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਲੈ ਕੇ ਜਾਂਦੇ ਹੋ, ਉੱਥੇ ਡਾਂਗਾਂ ਤੁਹਾਡੀਆਂ ਚੱਲਦੀਆਂ ਨੇ, ਡੀਐਸਪੀ ਤੱਕ ਉੱਥੇ ਉਹਨਾਂ ਨੇ ਲੱਤਾਂ ਤੋੜੀਆਂ ਹੋਈਆਂ ਨੇ। ਹੋਰ ਦੱਸੋ, ਇਹ ਕੀ ਹੈ ਇਹ?
ਤੇ ਜਿਹੜਾ ਬਰਗਾੜੀ ਦੇ ਵਿੱਚ ਡਾਂਗਾਂ ਚਲਾਈਆਂ, ਜਿਹੜੇ ਦੋ ਮੰਨ ਲਓ ਸ਼ਹੀਦ ਕਰਤੇ ਉੱਥੇ, ਤੁਸੀਂ ਉਹਨਾਂ ਬਾਰੇ ਤਾਂ ਕਦੇ ਬੋਲੇ ਨਹੀਂ।
ਮੈਂ ਕਿਉਂ ਨਹੀਂ ਬੋਲਿਆ? ਮੇਰਾ ਪੇਜ ਫਰੋਲ ਕੇ ਦੇਖੋ। ਆਹ ਜਦੋਂ ਬਾਦਲਾਂ ਨੂੰ ਕਹਿਣਾ ਮੈਂ, ਤੁਸੀਂ ਬਰਗਾੜੀ ਤੇ ਗੋਲੀ ਚਲਾਈ ਹੈ, ਬਹਿਬਲ ਕਲਾਂ ਚਲਾਈ ਹੈ, ਉਦੋਂ ਹੋਰ ਕੀ ਆ ਉਹ? ਤੁਸੀਂ ਰਹਿੰਦੇ ਕਿੱਥੇ ਹੋ? ਇੰਡੀਆ ਰਹਿੰਦੇ ਹੋ, ਕਿਤੇ ਬਾਹਰ ਰਹਿੰਦੇ ਹੋ?
ਨਹੀਂ, ਇੱਥੇ ਹੀ ਰਹਿੰਦਾ ਮੈਂ ਤਾਂ, ਪੰਜਾਬ 'ਚ ਰਹਿੰਦਾ।
ਨਹੀਂ, ਪੰਜਾਬੀ ਆਉਂਦੀ ਹੈ? ਇੰਗਲਿਸ਼ ਆਉਂਦੀ ਹੈ? ਮੇਰਾ ਪੇਜ ਫਰੋਲ ਕੇ ਦੇਖੋ ਮੈਂ ਕੁਛ ਬੋਲਿਆ। ਬਾਦਲਾਂ ਨੂੰ ਸਭ ਤੋਂ ਵੱਧ ਮੈਂ ਗਾਲਾਂ ਕੱਢੀਆਂ ਹੋਈਆਂ, ਹੋਰ ਦੱਸੋ ਤੁਸੀਂ। ਉਹ ਬੰਦਾ ਕਿਹੜਾ ਜਿਹਨੂੰ ਮੈਂ ਗਾਲਾਂ ਨਹੀਂ ਕੱਢੀਆਂ ਫੇਸਬੁੱਕ।